ਜ਼ਿਲ੍ਹਾ ਮਾਨਸਾ ਦੀ ਟੀਮ ਪਹੁੰਚ ਚੁੱਕੀ, ਸਾਡਾ Rakesh Jain ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਸ ਤਰੀਕੇ ਰਾਹੀਂ ਜੋ Ashwani Sharma ਜੀ ਅੱਜ ਤਾਜਪੋਸ਼ੀ ਹੋ ਰਹੀ ਹੈ, ਪੰਜਾਬ ਦੇ ਵਿੱਚ BJP ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਦੇਖੋ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਗਰੋ ਕਰ ਰਹੀ ਹੈ, ਪਰ ਅਸ਼ਵਨੀ ਜੀ ਜੋ ਕਿ ਇੱਕ ਪੁਰਾਣੇ ਕਾਰਜਕਰਤਾ ਨੇ, ਹਰ ਇੱਕ ਕਾਰਜਕਰਤਾ ਨੂੰ ਜਾਣਦੇ ਨੇ ਪੂਰੇ ਪੰਜਾਬ ਦੇ ਵਿੱਚ ਔਰ ਹਰ ਇੱਕ ਵਰਕਰ ਦੀ ਰਗ ਜਾਣਦੇ ਨੇ। ਔਰ ਸਾਨੂੰ ਉਮੀਦ ਹੈ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਉਹਨਾਂ ਦੇ ਨੇਤਰਤਵ 'ਚ ਪੰਜਾਬ ਦੇ ਵਿੱਚ 27 ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਪੂਰੀ ਕਾਮਯਾਬ ਰਹੂਗੀ, ਕਿਉਂਕਿ Ashwani Sharma ਜੀ ਇੱਕ ਡਾਇਨਾਮਾਈਕ ਪ੍ਰਧਾਨ ਨੇ ਸਾਡੇ। ਉਹ ਦਿਨ ਰਾਤ ਇੱਕ ਕਰਕੇ ਪੂਰਾ ਐਨ ਯਾਨੀ ਕਿ ਪੂਰਾ ਜਿੰਦ ਜਾਨ ਲਾ ਕੇ ਕੰਮ ਕਰਨ ਵਾਲੇ ਵਰਕਰ ਨੇ ਔਰ ਹਰ ਇੱਕ ਵਰਕਰ ਦੀ ਉਹ ਦੁੱਖ ਤਕਲੀਫ ਵੀ ਸੁਣਦੇ ਨੇ। ਇਸ ਕਰਕੇ ਅੱਜ ਸਾਨੂੰ ਪੂਰੀ ਉਮੀਦ ਹੈ ਵੀ ਯਾਨੀ ਕਿ ਸਾਡਾ ਪੂਰਾ ਯਾਨੀ ਕਿ ਪੰਜਾਬ ਜਿਹੜਾ ਹੈਗਾ ਉਹਨਾਂ ਨਾਲ ਯਾਨੀ ਕਿ ਹੈਗਾ ਕੰਧੇ ਨਾਲ ਕੰਧਾ ਲਾ ਕੇ ਚੱਲਣ ਨੂੰ ਤਿਆਰ ਹੈ ਔਰ 2027 ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਝੰਡਾ ਲਹਿਰਾਵਾਂਗੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਮਾਹੌਲ ਬਣ ਰਿਹਾ ਗੈਂਗਸਟਰਵਾਦ ਦਾ, ਕੀ ਦੇਖਦੇ ਹੋ ਕਿ BJP ਉਸ ਤਰੀਕੇ ਉਹਦੇ ਵਿੱਚ ਕਿਵੇਂ ਆਪਣਾ ਰੋਲ ਨਿਭਾ ਸਕਦੀ ਹੈ?
ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜਾ ਹੈਗਾ ਜੋ ਆਮ ਪਾਰਟੀ ਨੇ ਵਾਅਦਾ ਕੀਤਾ ਸੀ, ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਆਂਦੇ ਸਾਰ ਨਸ਼ਾ ਖਤਮ ਕਰ ਦਾਂਗੇ, ਆਂਦੇ ਸਾਰ ਅਸੀਂ ਯਾਨੀ ਕਿ ਵੀ ਗੈਂਗਸਟਰਵਾਦ ਖਤਮ ਕਰ ਦਾਂਗੇ, ਪਰ ਅੱਜ ਪੰਜਾਬ ਦੇ ਵਿੱਚ ਹਰ ਇੱਕ ਰੋਜ਼ਾਨਾ ਕੋਈ ਨਾ ਕੋਈ ਕਤਲ ਹੁੰਦਾ ਹੈ, ਗੈਂਗਸਟਰਵਾਦ ਯਾਨੀ ਕਿ ਦਿਨੋਂ ਦਿਨ ਪਨਪ ਰਿਹਾ। ਪਰ ਇਹ ਗੱਲ ਤੁਹਾਨੂੰ ਯਾਨੀ ਕਿ ਵੀ ਅਸੀਂ ਬਿਲਕੁਲ ਦਾਅਵੇ ਨਾਲ ਕਹਿੰਦੇ ਹਾਂ, ਜਿੱਦੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਸਰਕਾਰ ਆਉਂਦੀ ਹੈ ਤਾਂ ਗੈਂਗਸਟਰਵਾਦ ਕੀ ਨਸ਼ਾ ਵੀ ਜਮ੍ਹਾਂ ਐਨ ਜ਼ੀਰੋ ਟੈਲੈਂਟ ਜਿਹੜੀ ਕਿ ਵੀ ਉਹਦੇ 'ਤੇ ਪਾਲਿਸੀ ਉੱਤੇ ਖਤਮ ਕੀਤਾ ਜਾਊਗਾ। ਔਰ ਗੈਂਗਸਟਰਵਾਦ ਪੂਰਾ, ਜਿਵੇਂ ਹੁਣ ਯੂਪੀ ਦੇ ਵਿੱਚ ਆਪਾਂ ਗੱਲ ਕਰੀਏ, ਯੂਪੀ ਦੇ ਵਿੱਚ ਯੋਗੀ ਜੀ ਦਾ ਰਾਜ ਹੈ ਤਾਂ ਉੱਥੇ ਵੀ ਗੈਂਗਸਟਰਵਾਦ ਹੈਗਾ ਸੀ, ਅੱਜ ਬਿਲਕੁਲ ਸਾਫ਼ ਹੋਇਆ ਗੈਂਗਸਟਰਵਾਦ ਅੱਜ, ਤੇ ਇਸੇ ਕਰਕੇ ਉਸੀ ਨੀਤੀ ਦੇ ਤਹਿਤ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਗੈਂਗਸਟਰਵਾਦ ਜਮ੍ਹਾਂ ਖਤਮ ਹੋਊਗਾ।
ਜਦੋਂ ਵੀ ਕੋਈ ਸਰਕਾਰਾਂ ਬਣਦੀਆਂ ਨੇ, ਹਮੇਸ਼ਾ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਵੱਡਾ ਝੰਡਾ ਲਹਿਰਾਇਆ ਜਾਂਦਾ ਕਿ ਅਸੀਂ ਬੇਅਦਬੀ ਦੇ ਵਿੱਚ ਇਨਸਾਫ ਦਿਵਾਵਾਂਗੇ, ਲੇਕਿਨ ਸਰਕਾਰਾਂ ਆਉਂਦੀ ਜਾਂਦੀਆਂ ਨੇ, ਉਹਦੇ ਵਿੱਚ ਕੋਈ ਤਰਕ ਨਹੀਂ ਮਿਲਦਾ। ਲੇਕਿਨ ਹੁਣ ਬੀਤੇ ਦਿਨ ਹੀ ਉਹਨਾਂ ਨੇ ਇੱਕ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਹੈਗਾ, ਪਾਸ ਕੀਤਾ ਬਿੱਲ ਕਿ ਬੇਅਦਬੀ ਦੇ ਵਿੱਚ ਕੋਈ ਬਖਸ਼ਿਆ ਨਹੀਂ ਜਾਊਗਾ।
ਦੇਖੋ, ਜਿਹੜੇ ਕੋਈ ਵੀ ਕ੍ਰਿਮੀਨਲ ਬੰਦੇ ਨੇ, ਜਿਹੜੇ ਵੀ ਕਿਸੇ ਵੀ ਧਰਮ ਦਾ ਯਾਨੀ ਕਿ ਵੀ ਕੋਈ ਬੇਅਦਬੀ ਕਰਦੇ ਨੇ, ਕੋਈ ਨੁਕਸਾਨ ਕਰਦੇ ਨੇ ਕਿਸੇ ਧਰਮ ਦਾ, ਯਾਨੀ ਕਿ ਵੀ ਧਰਮ ਦੀ ਆੜ ਦੇ ਵਿੱਚ ਆ ਕੇ ਕੋਈ ਸਮਾਜ ਨੂੰ ਦੋਫਾੜਨ ਦੀ ਕੋਸ਼ਿਸ਼ ਕਰਦੇ ਨੇ, ਭਾਰਤੀ ਜਨਤਾ ਪਾਰਟੀ ਉਹ ਕੋਈ ਵੀ ਕਿਸੇ ਵੀ ਧਰਮ ਦਾ ਹੋਵੇ ਉਹਦੇ ਨਾਲ ਯਾਨੀ ਕਿ ਵੀ ਕੋਈ ਉਹਦੇ ਨਾਲ ਅਨਿਆਏ ਯਾਨੀ ਕਿ ਵੀ ਨਹੀਂ ਬਖਸ਼ੂਗੀ ਔਰ ਉਸ ਨੂੰ ਅਸੀਂ ਯਾਨੀ ਕਿ ਵੀ ਸਖਤ ਤੋਂ ਸਖਤ ਸਜ਼ਾਵਾਂ ਦੇਵਾਂਗੇ। ਇਹ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ ਇੱਕ ਯਾਨੀ ਕਿ ਜਿਹੜੀ ਹੈਗੀ ਹੈ ਬਿਲਕੁਲ ਸਾਫ਼ ਕਲੀਅਰ ਪਾਲਿਸੀ ਹੈ ਇਹ।
27 ਦੀਆਂ ਚੋਣਾਂ ਆ ਗਈਆਂ ਨੇਗੀਆਂ, ਜ਼ਿੰਮੇਵਾਰੀ ਵੱਧ ਗਈ ਹੈ, Ashwani Sharma ਜੀ ਤਾਜਪੋਸ਼ੀ ਹੋ ਰਹੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਵਰਕਿੰਗ ਹੈ ਕਿਵੇਂ ਰਹੂਗਾ?
ਦੇਖੋ, ਮਿਹਨਤ ਤਾਂ ਕਰਨੀ ਪੈਣੀ ਹੈ। ਸਾਰੇ ਵਰਕਰ ਅਸ਼ਵਨੀ ਜੀ ਦੇ ਉਸ ਨੇਤਰਤਵ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਪੂਰਾ ਤਿਆਰ ਨੇ। ਹੁਣ ਜਿਵੇਂ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਗੱਲ ਕਰੀਏ, ਮਾਨਸਾ ਜ਼ਿਲ੍ਹੇ ਦੇ ਵਿੱਚ ਜਦੋਂ ਦੇ ਅਸ਼ਵਨੀ ਜੀ ਪ੍ਰਧਾਨ ਦੂਹਰੀ ਬਣ ਕੇ ਆਏ ਨੇ, ਉਹਦੇ ਸਾਡੇ ਪੂਰੇ ਮਾਨਸਾ ਜ਼ਿਲ੍ਹੇ ਦੇ ਪੂਰਾ ਫੁੱਲ ਉਤਸ਼ਾਹ ਹੈ ਔਰ ਇਕੱਲੇ ਇਕੱਲੇ ਵਰਕਰ ਦੇ ਵਿੱਚ ਇਹ ਉਤਸ਼ਾਹ ਹੈ ਵੀ ਅਸੀਂ ਜਿਹੜੀਆਂ 27 ਦੀਆਂ ਚੋਣਾਂ ਨੇ ਉਹਦੇ ਵਿੱਚ ਸਾਡੇ ਕੋਲ 3 ਸੀਟਾਂ ਨੇ, ਵੀ ਤਿੰਨੇ ਸੀਟਾਂ ਹੈਗੀਆਂ ਨੇ ਇਹਦੇ Ashwani Sharma ਜੀ ਦੇ ਝੋਲੀ 'ਚ ਪਾ ਕੇ ਦੇਵਾਂਗੇ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ। ਇਹ ਸਾਡੇ ਮਾਨਸਾ ਜ਼ਿਲ੍ਹੇ ਦੇ ਵਰਕਰਾਂ ਨੇ ਪੂਰਾ ਮਨ ਬਣਾਇਆ ਹੋਇਆ ਹੈ।
ਸੋ ਬਿਲਕੁਲ ਜਿੰਨੇ ਵੀ ਵਰਕਰ ਨੇ ਭਾਜਪਾ ਦੇ, ਉਹਨਾਂ ਸਭ ਦੇ ਦਿਲਾਂ ਦੇ ਵਿੱਚ ਇਹੀ ਹੈ ਕਿ ਜੇ ਜ਼ਿੰਮੇਵਾਰੀ ਵਧੀ ਹੈ ਤਾਂ ਜੇ ਸਾਡੀ ਡਿਊਟੀ ਹੈ, ਅਸੀਂ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਆਉਣ ਵਾਲੀ 2027 ਦੀ ਚੋਣਾਂ ਦੇ ਵਿੱਚ ਜਿੰਨੇ ਸੀਟਾਂ ਨੇ ਉਹ ਭਾਜਪਾ ਦੀ ਝੋਲੀ ਜਾਣਗੀਆਂ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ।